ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਦੇ ਵੱਲੋਂ ਖਰੜ ਦੇ ਵਿੱਚ ਇੱਕ ਭਰਮੀ ਮੀਟਿੰਗ ਜਿਹੜੀ ਹੈ ਕੀਤੀ ਗਈ ਤੇ ਈਸਾਈ ਭਾਈਚਾਰੇ ਦੇ ਨਾਲ ਨਾਲ ਆੜਤੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵੱਲੋਂ ਵੀ ਜਿਹੜਾ ਉਹਨਾਂ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਮੀਟਿੰਗ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ, ਕੀ ਵਿਜੇ ਇੰਦਰ ਸਿੰਗਲਾ ਜੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ।
ਆਰਥਿਕਤਾ ਕਿਸਾਨੀ ਤੇ ਖੜੀ ਹੈ ਤੇ ਜਿਹੜੀਆਂ ਪਾਰਟੀਆਂ ਕਿਸਾਨ ਨੂੰ ਕਮਜ਼ੋਰ ਕਰਨ ਦੀ ਗੱਲ ਕਰਦੀਆਂ, ਉਹ ਸਾਡੇ ਹੱਕ ਦੀ ਗੱਲ ਨਹੀਂ ਕਰਦੀਆਂ, ਉਹ ਸਾਨੂੰ ਕਮਜ਼ੋਰ ਕਰਨ ਦੀ ਗੱਲ ਕਰਦੀ ਹੈ। ਤੁਸੀਂ ਦੇਖੋ, ਆ ਬਾਰਡਰ ਦੇ ਉੱਪਰ ਦੁਬਾਰਾ ਧਰਨਾ ਚੱਲ ਰਿਹਾ ਐਮਐਸਪੀ ਨੂੰ ਲੈ ਕੇ, ਤੇ ਜਦੋਂ ਉੱਥੇ ਗੋਲੀ ਚੱਲੀ ਤੇ ਸਾਡਾ ਨੌਜਵਾਨ ਕਿਸਾਨ ਸ਼ੁਭਕਰਨ ਸ਼ਹੀਦ ਹੋਇਆ, ਉਸ ਵੇਲੇ ਦੋ ਹਜ਼ਾਰ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਦੇ ਮਹਾਗਠਬੰਧਨ ਦੀ ਸਰਕਾਰ ਬਣੂਗੀ, ਇਸ ਦੇਸ਼ ਨੂੰ ਅੱਗੇ ਲੈ ਕੇ ਜਾਊਗੀ ਔਰ ਲੋਕ ਬੀਜੇਪੀ ਦੇ ਵਿੱਚੋਂ ਕਿਸ ਤਰ੍ਹਾਂ ਮੂੰਹ ਮੋੜਨਗੇ, ਉਹ ਤੁਹਾਡੇ ਸਾਹਮਣੇ ਆਊਗਾ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਆਪਣਾ ਸਥਾਨ ਲੈਣਾ ਹੈ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੇ ਉੱਪਰ ਰੋਜ਼ਗਾਰ ਮਿਲੇ, ਤਾਂ ਜੇ ਅਸੀਂ ਕਿਸਾਨ ਨੂੰ ਕਮਜ਼ੋਰ ਕਰ ਦਾਂਗੇ ਤਾਂ ਫਿਰ ਅਸੀਂ ਕਿਵੇਂ ਮਜ਼ਬੂਤ ਹੋਵਾਂਗੇ? ਅੱਜ ਲੋੜ ਹੈ ਇਸ ਗੱਲ ਦੀ ਸੋਚ ਰੱਖਣ ਦੀ। ਤੁਹਾਨੂੰ ਸਭ ਨੂੰ ਪਤਾ ਹੈ।
ਪ੍ਰੋਗਰਾਮ ਬਾਰੇ ਦੱਸੋ ਜੀ, ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਖਰੜ ਦੀ ਮੰਡੀ ਦੇ ਵਿੱਚ ਅੱਜ, ਖਰੜ ਦੀ ਅਨਾਜ ਮੰਡੀ ਵਿੱਚ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀਗਾ ਤੇ ਉਹਦੇ ਵਿੱਚ ਬਹੁਤ ਸਾਰੇ ਲੋਕ, ਤੁਸੀਂ ਦੇਖਿਆ ਕਿੰਨੀ ਵੱਡੀ ਗਿਣਤੀ 'ਚ ਆਪਣਾ ਇਸ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ ਪਹੁੰਚੇ ਸੀ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਮਿਲ ਕੇ ਆਪਣੇ ਇਲਾਕੇ ਦੀ ਤਰੱਕੀ ਵਾਸਤੇ ਸਾਂਝੇ ਤੌਰ ਦੇ ਉੱਪਰ ਪਲਾਨ ਬਣਾ ਕੇ ਕੰਮ ਕਰਾਂਗੇ ਤਾਂ ਕਿ ਸਾਡੇ ਲੋਕ ਅੱਗੇ ਜਾ ਸਕਣ। ਔਰ ਇਸ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੀ ਮਹਾਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਵਧੀਆ ਤਰੀਕੇ ਨਾਲ ਆਪਣੇ ਇਲਾਕੇ ਦੇ ਇਸ਼ੂਜ਼ ਨੂੰ ਪਾਰਲੀਮੈਂਟ ਚੱਕਾਂਗੇ ਔਰ ਜੋ ਭਾਰਤ ਸਰਕਾਰ ਦਾ ਪੈਸਾ ਹੈ ਉਹਨੂੰ ਲੈ ਕੇ ਆਪਣੇ ਇਲਾਕੇ ਦੀ ਤਰੱਕੀ ਵਾਸਤੇ ਆਵਾਂਗੇ।
ਆੜਤੀਆਂ ਨੂੰ ਇੱਕ ਕਮਿਸ਼ਨ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ, ਉਹਦੇ ਉੱਤੇ ਤੁਸੀਂ ਭਰੋਸਾ ਵੀ ਦਿੱਤਾ, ਕੀ ਕਹਿਣਾ?
ਦੇਖੋ, ਜਿੱਥੇ ਤੱਕ ਆੜ ਜਿ- ਜਿੱਥੇ ਤੱਕ ਆੜਤੀਆਂ ਦੀ ਗੱਲ ਹੈ, ਪਹਿਲਾਂ ਵੀ ਆੜਤੀਆਂ ਦਾ ਜਦੋਂ ਮਸਲਾ ਕਦੇ ਵੀ ਫਸਿਆ ਹੈ, ਸਾਡੇ ਪਰਿਵਾਰ ਨੂੰ ਹਮੇਸ਼ਾ ਆੜਤੀਆਂ ਦੇ ਵਰਗ ਦੇ ਨਾਲ ਜੁੜਨ ਦਾ ਮੌਕਾ ਮਿਲਿਆ, ਕਿਉਂਕਿ ਸਾਡੀ ਆਪਣਾ ਆੜਤ ਦਾ ਕੰਮ ਹੈ ਪਟਿਆਲੇ ਤੇ ਮੇਰੇ ਚਾਚਾ ਜੀ ਪਿਛਲੇ ਚਾਲੀ ਪੰਜਾਹ ਸਾਲ ਤੋਂ ਆੜਤੀਆਂ ਦੀ ਨੁਮਾਇੰਦਗੀ ਕਰਦੇ ਹੈ ਪੂਰੇ ਸਰਕਾਰ ਸਰਕਾਰ ਦੇ ਸਾਹਮਣੇ। ਪੱਚੀ ਪੈਸੇ ਕਮਿਸ਼ਨ ਹੁੰਦਾ ਸੀ, ਆੜਤ ਆੜਤ ਪੱਚੀ ਪੈਸੇ ਹੁੰਦੀ ਸੀ ਤੇ ਢਾਈ ਰੁਪਏ ਤੱਕ ਅੱਡ ਅੱਡ ਸਰਕਾਰਾਂ ਨਾਲ ਲੜ ਕੇ ਸਾਡੇ ਪਰਿਵਾਰ ਵੱਲੋਂ, ਸਾਰੇ ਆੜਤੀਆ ਜਥੇਬੰਦੀ ਵੱਲੋਂ ਹੋਈ ਹੈ। ਤੇ ਜਿਹੜੀ ਗੱਲ ਹੁਣ ਹੈ ਆੜਤੀਆਂ ਦੀ, ਇਸ ਨੂੰ ਵੀ ਜ਼ੋਰਦਾਰ ਤਰੀਕੇ ਨਾਲ ਭਾਰਤ ਸਰਕਾਰ ਕੋਲ ਚੱਕਾਂਗੇ ਔਰ ਉਸ ਦਾ ਹੱਲ ਕਰਕੇ ਦਾਂਗੇ।
ਤੇ ਅੱਜ ਮਸੀਹ ਭਾਈਚਾਰੇ ਦੇ ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਉਹਨਾਂ ਦਾ ਬੜਾ ਧੰਨਵਾਦ ਹੈ ਤੇ ਉਹਨਾਂ ਦਾ ਜੀ ਆਇਆਂ ਕਹਿਣਾ ਹੈ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਅੱਜ ਸਵੇਰੇ ਸੀਪੀਆਈ ਤੇ ਸੀਪੀਐਮ ਨੇ ਆਪਣਾ ਸਮਰਥਨ ਦਿੱਤਾ ਹੈ, ਹੁਣ ਇਹਨਾਂ ਨੇ ਦਿੱਤਾ ਹੈ ਤੇ ਬਹੁਤ ਸਾਰਾ ਹੁਲਾਰਾ ਹਰ ਪਾਸੇ ਮਿਲ ਰਿਹਾ।
ਆਹ ਖਰੜ ਤੋਂ ਬਾਅਦ ਹੁਣ ਕਿੱਥੇ ਕਿੱਥੇ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਨੇ ਜੀ?
ਯਾਰ, ਅੱਜ ਅੱਜ ਖਰੜ ਇਲਾਕੇ ਦੇ ਨਾਲ ਜੁੜੇ ਹੋਏ ਪ੍ਰੋਗਰਾਮ ਹੈ ਔਰ ਕੱਲ੍ਹ ਨੂੰ ਫਿਰ ਦੂਜੇ ਇਲਾਕੇ ਦੇ ਪ੍ਰੋਗਰਾਮ ਹੈ, ਮੋਹਾਲੀ ਇਲਾਕੇ ਦੇ।
ਕਰਨੀ ਚਾਹੋਗੇ ਲੋਕਾਂ ਨੂੰ?
ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਣਾ ਪਿਆਰ ਤੇ ਆਸ਼ੀਰਵਾਦ ਦਿਓ ਤਾਂ ਕਿ ਇਸ ਇਲਾਕੇ ਦੀ ਆਵਾਜ਼ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਚੱਕ ਸਕੀਏ।
ਤੁਸੀਂ ਦੇਖੀਆਂ ਤਸਵੀਰਾਂ, ਜਿੱਥੇ ਈਸਾਈ ਭਾਈਚਾਰੇ ਦੇ ਨਾਲ ਨਾਲ ਆੜਤੀ ਐਸੋਸੀਏਸ਼ਨ ਦੇ ਵੱਲੋਂ ਵੀ ਇਹਨਾਂ ਨੂੰ ਭਰਵਾਂ ਸਮਰਥਨ ਜਿਹੜਾ ਹੈ ਦਿੱਤਾ ਗਿਆ ਤੇ ਵਿਜੇਂਦਰ ਸਿੰਗਲਾ ਦੇ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਇਮਾਨਦਾਰੀ ਦੇ ਨਾਲ ਚੋਣ ਲੜ ਰਿਹਾ ਤੇ ਮੈਨੂੰ ਜਿਹੜਾ ਹੈ ਪੂਰਾ ਸਮਰਥਨ ਮਿਲ ਰਿਹਾ। ਅੱਜ ਖਰੜ ਦੇ ਨਾਲ ਨਾਲ ਕਈ ਪਿੰਡਾਂ ਦੇ ਵਿੱਚ, ਕਈ ਸ਼ਹਿਰਾਂ ਦੇ ਵਿੱਚ ਉਹਨਾਂ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਵਿਜੇਂਦਰ ਸਿੰਗਲਾ ਜੀ ਦੇ ਮੀਟਿੰਗਾਂ ਦੇ ਵਿੱਚ ਇਕੱਠ ਜ਼ਰੂਰ ਦਿਖਣ ਨੂੰ ਮਿਲ ਰਿਹਾ, ਪਰ ਹੁਣ ਦੇਖਣਾ ਹੋਵੇਗਾ ਕਿ ਲੋਕ ਉਹਨਾਂ ਨੂੰ ਕਿੰਨੀ ਸਪੋਰਟ ਕਰਦੇ ਨੇ, ਕਿੰਨਾ ਕੁ ਉਹਨਾਂ ਦੇ ਨਾਲ ਜੁੜਦੇ ਨੇ, ਕਿਆ ਅਨੰਦਪੁਰ ਸਾਹਿਬ ਦੀ ਸੀਟ ਉਹ ਕੱਢ ਸਕਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।